ਚੜੀ ਗੱਜ ਵੱਜ ਕੇ ਓਏ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ ਭਗਤ ਪਿਆਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ ਭਗਤ ਪਿਆਰਿਆਂ ਨੇ ਭੋਲੇ ਦੀ ਬਰਾਤ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Anmol News Network, ਮੈਂ ਤੁਹਾਡਾ ਦੋਸਤ ਤੇ ਹੋਸਟ ਰਮੇਸ਼ ਕੁਮਾਰ ਥਾਪਰ। ਸੋ ਗੱਲ ਕੀਤੀ ਜਾ ਰਹੀ ਹੈ ਸ਼ੰਕਰ ਭਗਵਾਨ ਮਹਾਂ ਸ਼ਿਵਰਾਤਰੀ, ਜੋ ਕਿ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ ਹੈ। ਸੋ ਦੂਜੇ ਪਾਸੇ ਗੱਲ ਕੀਤੀ ਜਾ ਰਹੀ ਹੈ ਜਲੰਧਰ ਦੇ ਪੈਂਦੇ ਲੈਦਰ ਕੰਪਲੈਕਸ ਦੇ ਵਿੱਚ, ਜੋ ਗਗਨ ਵਰਮਾ ਤੇ ਉਹਨਾਂ ਦੇ ਸਾਥੀਆਂ ਵੱਲੋਂ ਵੀ ਜੋ ਕਿ ਸ਼ਿਵਰਾਤਰੀ ਦਾ ਜੋ ਇਹ ਤਿਉਹਾਰ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ ਦੇਖ ਸਕਦੇ ਹੋ ਜੋ ਕਿ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਜਾ ਰਹੀਆਂ, ਜੋ ਸ਼ਿਵਜੀ ਦਾ ਪ੍ਰਸ਼ਾਦ ਵੀ ਬਣਾਇਆ ਜਾ ਰਿਹਾ। ਸੋ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇਹਦੇ ਵਿੱਚ ਜੋ ਕਿ ਇਲਾਕੇ ਦੇ ਸੋ ਇਲਾਕੇ ਦੇ ਸਮਾਜ ਸੇਵਕ ਬਬਲੂ ਅਰੋੜਾ ਵੀ ਪਹੁੰਚੇ ਨੇ, ਸੋ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਲੰਮੇ ਸਮੇਂ ਤੋਂ ਜੋ ਇਹ ਭੋਲੇ ਸ਼ੰਕਰ ਜੀ ਦਾ ਜੋ ਫੰਕਸ਼ਨ ਤੁਸੀਂ ਕਰਦੇ ਆ ਰਹੇ ਹੋ?
ਇਹ ਕਰੀਬ ਦਸ ਸਾਲ ਤੋਂ ਅਸੀਂ ਇਹ ਭੋਲੇਨਾਥ ਜੀ ਦਾ ਪ੍ਰੋਗਰਾਮ ਹੈ, ਸ਼ਿਵਰਾਤਰੀ ਦੇ ਅਸੀਂ ਲੰਗਰ ਲਗਾ ਰਹੇ ਹਾਂ।
भोलेनाथ की शादी, हम तो नाचेंगे।